ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਨਵਾਂ ਵਰ੍ਹਾ ਦੋ ਹਜ਼ਾਰ ਪੱਚੀ ਚੜ੍ਹ ਗਿਆ ਤੇ ਆਪ ਸਭ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਮੈਂ ਅਰਦਾਸ ਕਰਦਾ ਕਿ ਨਵਾਂ ਵਰ੍ਹਾ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਬਹੁਤ ਸਾਰੀਆਂ ਤੁਸੀਂ ਆਪਦੀ ਜ਼ਿੰਦਗੀ 'ਚ ਤਰੱਕੀਆਂ ਕਰੋ। ਤੇ ਇਸ ਨਵੇਂ ਸਾਲ ਤੇ ਇੱਕ ਬਹੁਤ ਵਧੀਆ ਸਟੋਰੀ ਹੈ, ਮਿਸ ਨਾ ਕਰਿਓ ਜੇ, ਕੱਲੀ ਕੱਲੀ ਚੀਜ਼ ਸਟੋਰੀ ਦੀ ਸੁਣਨ ਵਾਲੀ ਹੈ। ਇਹ ਸਟੋਰੀ ਸੁਣਿਓ ਜੇ, ਅੰਤ ਦੇ ਵਿੱਚ ਜਿਹੜਾ ਸਟੋਰੀ ਦਾ ਕਰੁਕਸ ਹੈ ਉਹ ਉਹ ਬਹੁਤ ਇੰਪੋਰਟੈਂਟ ਹੈ। ਤਾਂ ਮੈਂ ਤੁਹਾਡੇ ਨਾਲ ਸਟੋਰੀ ਸ਼ੇਅਰ ਕਰਨ ਲੱਗਿਆ ਵੀ ਇੱਕ ਬਾਂਦਰ ਸੀ ਤੇ ਇੱਕ ਬਾਂਦਰ ਦਾ ਮਾਲਕ ਸੀਗਾ। ਮਾਲਕ ਨੇ ਕੀ ਕੀਤਾ, ਬਾਂਦਰ ਨੂੰ ਲਿਆਂਦਾ, ਲਿਆ ਕੇ ਉਹਨੇ ਫੜ ਕੇ ਪਿੰਜਰੇ 'ਚ ਤਾੜਤਾ ਬਾਂਦਰ। ਤੇ ਵੀ ਜਦੋਂ ਪਿੰਜਰੇ 'ਚ ਲਿਆ ਕੇ ਸਿੱਟਿਆ ਤਾਂ ਪਿੰਜਰੇ ਦਾ ਦਰਵਾਜ਼ਾ ਖੁੱਲ੍ਹਿਆ ਵਾ ਸੀਗਾ ਤੇ ਬਾਂਦਰ ਜਿਵੇਂ ਹੀ ਪਿੰਜਰੇ 'ਚ ਗਿਆ, ਕਹਿੰਦਾ ਬੜਾ ਮੇਰਾ ਮਾਲਕ ਤਾਂ ਬੜਾ ਮੂਰਖ ਹੈ, ਦਰਵਾਜ਼ਾ ਖੁੱਲ੍ਹਾ ਹੀ ਛੱਡ ਗਿਆ ਤੇ ਵੀ ਮੈਨੂੰ ਤਾੜ ਕੇ ਕਾਹਦਾ ਗਿਆ ਹੋਇਆ। ਤੇ ਬਾਂਦਰ ਨੇ ਆਸਾ-ਪਾਸਾ ਵੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮਾਲਕ ਨੇ ਉਹਨੂੰ ਫੜ ਕੇ ਕੁੱਟਿਆ। ਫਿਰ ਦੂਜੀ ਵਾਰੀ ਐਂ ਹੋਇਆ ਤੇ ਬਾਂਦਰ ਨੇ ਫਿਰ ਪਿੰਜਰੇ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਮਾਲਕ ਨੇ ਫਿਰ ਉਹਦੀ ਫੜ ਕੇ ਗਿੱਦੜ ਕੁੱਟ ਕੀਤੀ ਚੰਗੀ ਤਰ੍ਹਾਂ। ਤੇ ਬਾਂਦਰ ਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜਾ ਮੇਰਾ ਹੁਕਮਰਾਨ ਹੈਗਾ, ਜਿਹੜਾ ਮੇਰਾ ਮਾਲਕ ਆ, ਉਹਦੀ ਬਾਜ ਅੱਖ ਮੇਰੇ ਤੇ ਆ, ਵੀ ਮੈਂ ਭੱਜ ਨਹੀਂ ਸਕਦਾ। ਤੀਜੀ ਵਾਰੀ ਕੋਸ਼ਿਸ਼ ਕੀਤੀ, ਚੌਥੀ ਵਾਰੀ ਕੀਤੀ ਤਾਂ ਹਰੇਕ ਵਾਰੀ ਬਾਂਦਰ ਦੇ ਕੁੱਟ ਪਈ। ਤੇ ਅਖੀਰੀ ਬਾਂਦਰ ਨੂੰ ਇਹ ਗੱਲ ਸਮਝ ਆ ਗਈ ਸੀ ਵੀ ਪਿੰਜਰੇ ਦੇ ਵਿੱਚ ਰਹਿਣਾ ਹੀ ਮੇਰੀ ਭਲਾਈ ਹੈ ਤੇ ਉਹਨੇ ਆਸ ਛੱਡਤੀ ਸੀ ਵੀ ਮੈਂ ਭੱਜ ਨਹੀਂ ਸਕਦਾ। ਦਰਵਾਜ਼ਾ ਖੁੱਲ੍ਹਾ ਰਹਿੰਦਾ ਸੀ ਪਿੰਜਰੇ ਦਾ, ਈਵਨ ਕਿ ਬਾਂਦਰ ਨੇ ਉਹ ਦਰਵਾਜ਼ੇ ਦੇ ਕੋਲੇ ਜਾਣਾ ਵੀ ਹਟ ਗਿਆ ਉਹ, ਤੇ ਉਹਨੇ ਮੰਨ ਲਿਆ ਸੀਗਾ ਵੀ ਮੈਂ ਇੱਥੋਂ ਭੱਜ ਨਹੀਂ ਸਕਦਾ ਗਾ। ਤੇ ਕੁਛ ਟਾਈਮ ਬਾਅਦ ਉਸੇ ਮਾਲਕ ਨੇ ਇੱਕ ਹੋਰ ਬਾਂਦਰ ਲਿਆਂਦਾ ਤੇ ਉਸ ਪਿੰਜਰੇ 'ਚ ਛੱਡਤਾ। ਜਦੋਂ ਪਿੰਜਰੇ 'ਚ ਛੱਡਿਆ ਤੇ ਜਿਹੜਾ ਦੂਜਾ ਬਾਂਦਰ, ਨਵਾਂ ਬਾਂਦਰ ਸੀਗਾ, ਉਹਨੇ ਦੇਖਿਆ ਵੀ ਲੈ ਇੱਕ ਤਾਂ ਇਹ ਮੂਰਖ ਬੈਠਾ ਪਿੰਜਰੇ 'ਚ, ਦੂਜਾ ਮੂਰਖ ਮੇਰਾ ਮਾਲਕ ਹੈ, ਵੀ ਇਹਨੇ ਮੈਨੂੰ ਪਿੰਜਰੇ 'ਚ ਛੱਡਤਾ, ਦਰਵਾਜ਼ਾ ਖੁੱਲ੍ਹਾ ਛੱਡਤਾ, ਜਿੰਦਰਾ ਖੁੱਲ੍ਹਿਆ ਵਾ ਤੇ ਮੈਂ ਤਾਂ ਭੱਜ ਜੂੰਗਾ, ਵੀ ਬੜੇ ਮੂਰਖ ਬੰਦੇ ਆ। ਤੇ ਪਹਿਲੇ ਬਾਂਦਰ ਨੂੰ ਸਾਰੀ ਕਹਾਣੀ ਪਤਾ ਸੀਗੀ ਕਿਉਂਕਿ ਉਹਦੇ ਨਾਲ ਜੋ ਕੁਝ ਹੋਇਆ ਉਹਨੂੰ ਪਤਾ ਸੀਗਾ। ਉਹ ਕਹਿੰਦਾ ਵੀ ਮੈਂ ਇਹਨੂੰ ਕਿਉਂ ਦੱਸਾਂ ਵੀ ਪਹਿਲਾਂ ਮੇਰੇ ਕੁੱਟ ਪਈ, ਹੁਣ ਮੈਂ ਇਹਦੀ ਕੁੱਟ ਪੈਣ ਦਾ ਸਵਾਦ ਲੈਣਾ। ਤੇ ਉਹ ਪਹਿਲਾ ਬਾਂਦਰ ਚੁੱਪ ਰਿਹਾ। ਤੇ ਦੂਜੇ ਬਾਂਦਰ ਨੇ ਜਦੋਂ ਆਖਿਆ ਵੀ ਲੈ ਇਹ ਮੂਰਖ ਆ, ਮਾਲਕ ਮੂਰਖ ਆ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮਾਲਕ ਨੇ ਉਹਨੂੰ ਫੜ ਲਿਆ। ਫੜ ਕੇ ਉਹਦੇ ਵੀ ਕੁੱਟ ਪਈ, ਨਵੇਂ ਬਾਂਦਰ ਦੇ ਵੀ, ਤੇ ਜਿਹੜਾ ਪਹਿਲਾ ਬਾਂਦਰ ਸੀਗਾ ਉਹਦੇ ਵੀ ਨਾਲ ਕੁੱਟ ਪਈ। ਜਿੰਨੇ ਵਾਰੀ ਦੂਜੇ ਬਾਂਦਰ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਨਾਲ ਪਹਿਲੇ ਬਾਂਦਰ ਦੇ ਵੀ ਕੁੱਟ ਪੈਂਦੀ ਰਹੀ। ਮਾਲਕ ਦੋਵਾਂ ਨੂੰ ਫੜ ਕੇ ਕੁੱਟਦਾ ਸੀਗਾ। ਤਾਂ ਜਿਹੜਾ ਪਹਿਲਾ ਬਾਂਦਰ ਸੀ ਉਹਨੂੰ ਸਮਝ ਆ ਗਈ ਵੀ ਜੇ ਹੁਣ ਇਹ ਦੂਜਾ ਨਵਾਂ ਬਾਂਦਰ ਭੱਜਿਆ ਤਾਂ ਮੇਰੇ ਕੁੱਟ ਪਊਗੀ। ਤਾਂ ਪਹਿਲਾ ਬਾਂਦਰ ਸਤਰਕ ਹੋ ਗਿਆ। ਉਹ ਜਦੋਂ ਦੂਜਾ ਬਾਂਦਰ ਭੱਜਣ ਦੀ ਕੋਸ਼ਿਸ਼ ਕਰਦਾ ਸੀ ਤਾਂ ਪਹਿਲਾ ਉਹਨੂੰ ਫੜ ਕੇ ਕੁੱਟ ਦਿੰਦਾ ਸੀਗਾ। ਪਹਿਲਾ ਬਾਂਦਰ ਦੂਜੇ ਬਾਂਦਰ ਨੂੰ ਕੁੱਟ ਦਿੰਦਾ ਸੀ, ਮਾਲਕ ਨੂੰ ਕੁੱਟਣ ਦੀ ਲੋੜ ਹੀ ਨਹੀਂ ਪੈਂਦੀ ਸੀਗੀ।
ਅਤੇ ਇੱਦਾਂ ਹੀ ਸਿਸਟਮ ਚੱਲਦਾ ਰਿਹਾ, ਹੈ ਨਾ। ਅਤੇ ਦੂਜੇ ਬਾਂਦਰ ਨੂੰ ਵੀ ਸਮਝ ਆ ਗਈ ਵੀ ਇੱਥੋਂ ਭੱਜਣਾ ਮੁਸ਼ਕਿਲ ਆ, ਭਾਵੇਂ ਕਿ ਦਰਵਾਜ਼ਾ ਖੁੱਲ੍ਹਿਆ, ਦਰਵਾਜ਼ਾ ਖੁੱਲ੍ਹਾ, ਪਰ ਅਸੀਂ ਭੱਜ ਨਹੀਂ ਸਕਦੇ ਗੇ। ਵੀ ਠੀਕ ਹੈ, ਜਿਹੜਾ ਪਹਿਲਾ ਬਾਂਦਰ ਚੁੱਪ ਕਰਕੇ ਬੈਠਾ ਨਾ, ਇਹ ਸਹੀ ਬੈਠਾ ਵੀ ਇਹ ਤੋਂ ਕੋਸ਼ਿਸ਼ ਕੀਤੀ ਸੀ, ਇਹਨੇ ਭੱਜ ਨਹੀਂ ਸਕਿਆ, ਅਤੇ ਹੁਣ ਮੇਰੀ ਵੀ ਇਹੀ ਭਲਾਈ ਆ ਵੀ ਮੈਂ ਨਾ ਛਿੱਤਰ ਖਾਵਾਂ, ਨਾ ਟਰਾਈ ਕਰਾਂ। ਇਵੇਂ ਕੁਛ ਟਾਈਮ ਨਿਕਲੇ ਅਤੇ ਫਿਰ ਮਾਲਕ ਨੇ ਤੀਜਾ ਬਾਂਦਰ ਲਿਆਂਦਾ, ਤੀਜੇ ਨੂੰ ਪਿੰਜਰੇ 'ਚ ਛੱਡਤਾ। ਉਹੀ ਸੋਚ ਤੀਜੇ ਦੀ ਸੀ ਵੀ ਲੈ ਦੋ ਮੂਰਖ ਬਾਂਦਰ ਪਿੰਜਰੇ 'ਚ ਆ, ਇੱਕ ਮੇਰਾ ਮਾਲਕ ਮੂਰਖ ਆ, ਦਰਵਾਜ਼ਾ ਖੁੱਲ੍ਹਾ ਪਿਆ, ਜਿੰਦਾ ਹੈ ਨਹੀਂ ਗਾ, ਅਤੇ ਮੈਂ ਤਾਂ ਭੱਜ ਜੂੰਗਾ, ਅਤੇ ਵੀ ਬੜੇ ਮੂਰਖ ਲੋਕ ਆ ਯਾਰ, ਹੈਂ। ਅਤੇ ਵੀ ਇਹ ਦੋ ਮੂਰਖ ਸਭ ਨਾਲੋਂ ਵੱਡੇ ਇਹ ਆ ਜਿਹੜੇ ਖੁੱਲ੍ਹਾ ਪਿਆ ਦਰਵਾਜ਼ਾ, ਇਹ ਭੱਜਦੇ ਨਹੀਂ, ਚੁੱਪ ਕਰਕੇ ਬੈਠੇ ਆ। ਤਾਂ ਜਦੋਂ ਤੀਜੇ ਬਾਂਦਰ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮਾਲਕ ਨੇ ਉਹਨੂੰ ਫੜ ਲਿਆ, ਉਹਦੇ ਹੁਕਮਰਾਨ ਨੇ ਫੜ ਲਿਆ ਅਤੇ ਉਹਨੇ ਤੀਜੇ ਬਾਂਦਰ ਨੂੰ ਕੁੱਟਿਆ ਅਤੇ ਨਾਲ ਜਿਹੜੇ ਪਹਿਲੇ ਪਹਿਲਾ ਨੰਬਰ ਅਤੇ ਦੂਜਾ ਨੰਬਰ ਬਾਂਦਰ ਸੀ ਉਹਨਾਂ ਦੇ ਨਾਲ ਵੀ ਕੁੱਟ ਪਈ, ਤਿੰਨਾਂ ਦੇ ਕੁੱਟ ਪਈ। ਜਿੰਨੇ ਵਾਰੀ ਤੀਜੇ ਬਾਂਦਰ ਨੇ ਟਰਾਈ ਕੀਤੀ ਉਵੇਂ ਹੀ ਹੋਇਆ, ਪਹਿਲੇ ਦੋ ਬਾਂਦਰਾਂ ਦੇ ਕੁੱਟ ਪਈ। ਤਾਂ ਬਾਂਦਰ ਪਹਿਲੇ ਦੋ ਸਮਝ ਗਏ ਸੀਗੇ ਵੀ ਜੇ ਅਸੀਂ ਕੁੱਟ ਤੋਂ ਬਚਣਾ ਤੇ ਤੀਜੇ ਬਾਂਦਰ ਨੂੰ ਭੱਜਣ ਨਹੀਂ ਦੇਣਾਗਾ। ਅਤੇ ਜਦੋਂ ਤੀਜਾ ਬਾਂਦਰ ਭੱਜਣ ਦੀ ਕੋਸ਼ਿਸ਼ ਕਰਦਾ ਸੀਗਾ ਅਤੇ ਪਹਿਲੇ ਦੋ ਬਾਂਦਰ ਉਹਨੂੰ ਫੜ ਕੇ ਕੁੱਟਦੇ ਸੀਗੇ ਅਤੇ ਉਹ ਕੁੱਟ ਤੋਂ ਬਚ ਜਾਂਦੇ ਸੀਗੇ। ਤੀਜੇ ਬਾਂਦਰ ਨੂੰ ਵੀ ਸਮਝ ਆ ਗਈ ਸੀਗੀ ਵੀ ਹੁਣ ਸਾਡਾ ਜਿਹੜਾ ਹੈਗਾ ਨਿਕਲਣਾ ਇੱਥੋਂ ਨਾਮੁਮਕਿਨ ਹੈ, ਵੀ ਇਹ ਦੋ ਬਾਂਦਰ ਸਹੀ ਸੀ ਜਿਹੜੇ ਖੁੱਲ੍ਹੇ ਦਰਵਾਜ਼ੇ ਦੇ ਵਿੱਚ ਬੈਠੇ ਸੀ, ਇਹਨਾਂ ਨੂੰ ਪਤਾ ਵੀ ਅਸੀਂ ਭੱਜ ਨਹੀਂ ਸਕਦੇਗੇ। ਤੀਜੇ ਬਾਂਦਰ ਨੇ ਵੀ ਆਪਦੀ ਜਿਹੜੀ ਹੈਗੀ ਆ ਮੰਨ ਲਈ, ਹਾਰ ਮੰਨ ਲਈ ਉਹਨੇ, ਅਤੇ ਉਹ ਵੀ ਉਹ ਪਿੰਜਰੇ 'ਚ ਰਹਿਣ ਲੱਗ ਗਿਆ ਅਤੇ ਦਰਵਾਜ਼ਾ ਖੁੱਲ੍ਹਾ ਰਹਿੰਦਾ ਸੀ ਪਿੰਜਰੇ ਦਾ। ਇਵੇਂ ਹੀ ਬਾਂਦਰਾਂ ਦੀ ਗਿਣਤੀ ਵੱਧਦੀ ਗਈ ਅਤੇ ਇਵੇਂ ਹੀ ਜਿਹੜੇ ਪਹਿਲੇ ਬਾਂਦਰ ਸੀਗੇ ਉਹ ਮਾਲਕ ਦੇ ਕਹਿਣ ਤੋਂ ਬਿਨਾਂ ਹੀ ਆਪਦਾ ਕੰਮ ਕਰਦੇ ਗਏ। ਜਿਹੜਾ ਨਵਾਂ ਬਾਂਦਰ ਆਉਂਦਾ ਸੀ ਉਹਨੂੰ ਕੁੱਟ ਦਿੰਦੇ ਸੀਗੇ, ਹੌਲੀ ਹੌਲੀ ਉਹ ਵੀ ਉਹਨਾਂ ਦੇ ਨਾਲ ਰਲ ਜਾਂਦਾ ਸੀ ਵੀ ਇੱਥੋਂ ਭੱਜ ਨਹੀਂ ਸਕਦੇਗੇ। ਤਾਂ ਇਹ ਕਹਾਣੀ ਦਾ ਜਿਹੜਾ ਕਰੁਕਸ ਇਹ ਨਿਕਲਦਾ ਵੀ ਜਿਹੜਾ ਬਾਂਦਰਾਂ ਨੇ ਆਪਦੇ ਹੁਕਮਰਾਨ ਦੀ ਜਿਹੜੀ ਗੁਲਾਮੀ ਮੰਨ ਲਈ ਸੀ, ਉਹਨਾਂ ਦੇ ਖੂਨ ਦੇ ਵਿੱਚ ਗੁਲਾਮੀ ਘਰ ਕਰ ਗਈ ਸੀਗੀ। ਹੁਕਮਰਾਨ ਨੂੰ ਹੀ ਆਪਦਾ ਰੱਬ ਸਮਝਣ ਲੱਗ ਗਏ ਸੀ ਉਹ। ਜੋ ਉਹਨਾਂ ਦਾ ਮਾਲਕ ਉਹਨਾਂ ਨੂੰ ਹੁਕਮਰਾਨ ਕਹਿੰਦਾ ਸੀਗਾ, ਬਸ ਉਹਦੇ 'ਤੇ ਕਹਿ ਲਓ ਵੀ ਉਹ ਪੱਥਰ 'ਤੇ ਲਕੀਰ ਹੁੰਦੀ ਸੀ, ਉਹਦੇ 'ਤੇ ਉਹ ਉਹਦੀ ਗੱਲ ਹਰੇਕ ਮੰਨਦੇ ਸੀ। ਇਸ ਕਰਕੇ ਅੱਜ ਦੇ ਟਾਈਮ ਵੀ ਮੇਰਾ ਇਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਦਾ ਮਤਲਬ ਇਹ ਆ ਵੀ ਅੱਜ ਦੇ ਟਾਈਮ ਵੀ ਮਨੁੱਖ ਨੇ ਮਨੁੱਖ ਨੂੰ ਗੁਲਾਮ ਕੀਤਾ ਹੋਇਆ, ਮਨੁੱਖ ਨੇ ਹੀ ਦੂਜੇ ਮਨੁੱਖ ਨੂੰ ਪਿੰਜਰੇ 'ਚ ਸਿੱਟਿਆ। ਤਾਂ ਜਿਹੜਾ ਬੰਦਾ ਪਿੰਜਰੇ 'ਚ ਆ, ਜਿਹੜਾ ਬੰਦਾ ਗੁਲਾਮੀ ਕੱਟ ਰਿਹਾ, ਉਹ ਉਹ ਨਹੀਂ ਚਾਹੁੰਦਾ ਕਿ ਦੂਜਾ ਬੰਦਾ ਕੋਈ ਆਜ਼ਾਦ ਘੁੰਮੇ। ਉਹ ਵੀ ਚਾਹੁੰਦਾ ਕਿ ਜੇ ਮੈਂ ਗੁਲਾਮ ਆ ਤੇ ਨਾਲ ਦੇ ਵੀ ਮੇਰੇ ਆਲੇ ਦੁਆਲੇ ਦੇ ਲੋਕ ਵੀ ਗੁਲਾਮ ਰਹਿਣ। ਇਸ ਕਰਕੇ ਅੱਜ ਦੇ ਟਾਈਮ 'ਚ ਜਿਹੜੀ ਹੈਗੀ ਆ ਬਹੁਤ ਸਾਰੇ ਆਪਾਂ ਬਹੁਤ ਵੱਡੇ ਲੈਵਲ 'ਤੇ ਕਿਤੇ ਨਾ ਕਿਤੇ ਕਿਸ ਢੰਗ ਨਾਲ, ਕਿਵੇਂ ਢੰਗ ਨਾਲ ਆਪਾਂ ਗੁਲਾਮੀ ਸਹਿਣ ਕਰ ਰਹੇ ਹਾਂ। ਇਸ ਕਰਕੇ ਮੇਰੀ ਇਹੀ ਅਰਦਾਸ ਹੈ ਨਵੇਂ ਵਰ੍ਹੇ ਤੇ ਵੀ ਇਹ ਆਪਾਂ ਇਹ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜੀਏ, ਆਜ਼ਾਦ ਹੋਈਏ। ਆਪਾਂ ਆਜ਼ਾਦ ਸੋਚ ਨਾਲ, ਆਜ਼ਾਦ ਮਨ ਨਾਲ, ਅਚੇਤ ਮਨ ਨਾਲ ਆਪਾਂ ਆਪਾਂ ਜ਼ਿੰਦਗੀ 'ਚ ਅੱਗੇ ਵਧੀਏ, ਤਰੱਕੀਆਂ ਕਰੀਏ। ਤੇ ਮੈਂ ਆਸ ਕਰਦਾ ਕਿ ਪਰਮਾਤਮਾ ਸਾਰਿਆਂ ਦੀ ਗੁਲਾਮੀ ਤੋੜੇ, ਸਾਰਿਆਂ ਨੂੰ ਸੁਮੱਤ ਬਖਸ਼ੇ, ਸਾਰਿਆਂ ਨੂੰ ਕੰਮ ਕਰਨ ਦੀ ਤਾਕਤ ਬਖਸ਼ੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਤੇ ਕੋਸ਼ਿਸ਼ ਕਰਿਓ ਜੇ ਵੀਡੀਓ ਨੂੰ ਸ਼ੇਅਰ ਕਰਿਓ ਜੇ, ਲਾਈਕ ਕਰਿਓ ਜੇ, ਤਾਂ ਜੋ ਜਿਹੜੇ ਹੈਗੇ ਅਚੇਤ ਮਨ ਆ, ਜਿਹੜੇ ਜਿਹੜੇ ਚੇਤ ਮਨ ਤੋਂ ਅਚੇਤ ਮਨ ਆ ਜਾਂ ਜਿਹੜਾ ਬੰਦਾ ਗੁਲਾਮੀ ਕੱਟ ਰਿਹਾ, ਉਹਦੇ ਤੱਕ ਇਹ ਕੋਈ ਪੋਜ਼ਿਟਿਵ ਮੈਸੇਜ ਪਹੁੰਚ ਸਕੇ। ਆਪਦਾ ਧਿਆਨ ਰੱਖਿਓ। ਇੱਕ ਵਾਰ ਫੇਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਸ਼ੁਕਰੀਆ।